ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਤੁਸੀਂ ਇੱਕ ਇਤਿਹਾਸਕ ਫੈਸਲਾ ਲਿਆ ਦਾਸ ਵੱਲੋਂ। ਤੁਸੀਂ ਮੈਨੂੰ ਬਿਨਾਂ ਤਲਬ ਕੀਤੇ, ਬਿਨਾਂ ਸੱਦੇ, ਬਿਨਾਂ ਨੋਟਿਸ ਦਿੱਤੇ, ਇਹਨਾਂ ਮਾਲਾਂ ਕਰਕੇ ਤੁਸੀਂ ਮੈਨੂੰ ਬਹਿਰੂਪੀਆ ਕਹਿਤਾ। ਮੈਂ ਗਲ ਵਿੱਚ ਸ਼ਰਾਬ ਦੀਆਂ ਬੋਤਲਾਂ ਨਹੀਂ ਪਾਈਆਂ, ਨਾ ਹੱਥ ਵਿੱਚ ਸ਼ਰਾਬ ਦੀਆਂ ਬੋਤਲਾਂ ਫੜੀਆਂ। ਮੈਂ ਬਾਣੇ ਪਾਏ ਨੇ, ਰੰਗ ਸਵੰਨੇ ਪਾਏ ਨੇ, ਕੋਈ ਮੈਂ ਪਾਪ ਨਹੀਂ ਕੀਤਾ। ਅੱਧਾ ਸਾਡਾ ਸਮਾਜ, ਸਿੱਖ ਬੀਬੀਆਂ ਪੈਂਟ ਸ਼ਰਟ ਪਾਉਂਦੀਆਂ ਨੇ, ਜੇ ਮੈਂ ਚੋਲੇ ਰੰਗ ਬਰੰਗੇ ਪਾਏ ਤਾਂ ਕੋਈ ਮੈਂ ਪਾਪ ਨਹੀਂ ਕੀਤਾ, ਕੋਈ ਮੈਂ ਧਰਮ ਨੂੰ ਢਾਹ ਨਹੀਂ ਲਾਈ। ਦੂਜੀ ਗੱਲ, ਨਾ ਹੀ ਮੈਂ ਚੋਰੀ ਕੀਤੀ, ਨਾ ਹੀ ਮੈਂ ਡਾਕਾ ਮਾਰਿਆ, ਨਾ ਹੀ ਮੈਂ ਖਾਲਿਸਤਾਨ ਦੇ ਨਾਮ ਤੇ ਕਿਸੇ ਦਾ ਪੁੱਤ ਮਰਾਇਆ, ਨਾ ਹੀ ਮੈਂ ਭਿੰਡਰਾਂ ਵਾਲਿਆਂ ਵਾਂਗ ਦੇਸ਼ ਦੇ ਵਿੱਚ ਆਪਣਾ ਨਾਮ ਬਦਨਾਮ ਕੀਤਾ। ਮੈਂ ਕੀਤਾ ਕੀ ਆ? ਮੈਂ ਸਿਰਫ ਰਾਮ ਮੰਦਿਰ ਜਾ ਕੇ ਉੱਥੇ ਲੰਗਰ ਲਗਾਇਆ, ਉੱਥੇ ਸਿੱਖੀ ਦੀ ਗੱਲ ਕੀਤੀ। ਦੂਸਰਾ ਮੇਰਾ ਗੁਨਾਹ ਕੀ ਆ ਕਿ ਮੈਂ ਰੁਦਰਾਕਸ਼ ਦੀਆਂ ਮਾਲਾਂ ਪਾਈਆਂ। ਉਹ ਰੁਦਰਾਕਸ਼ ਦੀਆਂ ਮਾਲਾਂ ਤਾਂ ਮੈਂ ਸਿੰਘ ਸਾਹਿਬਾਂ ਨੂੰ, ਨਿਹੰਗ ਸਿੰਘਾਂ ਨੂੰ, ਜਥੇਦਾਰਾਂ ਨੂੰ, ਸਾਰਿਆਂ ਨੂੰ ਪਵਾਈਆਂ। ਤੀਸਰਾ ਮੇਰਾ ਗੁਨਾਹ ਕੀ ਆ? ਮੈਂ ਤਿਲਕ ਲਾਨਾ, ਲਾਨਾ, ਹਮੇਸ਼ਾ ਲਗਾਉਂਦਾ ਰਹੂੰਗਾ, ਪਰ ਤੁਸੀਂ ਮੈਨੂੰ ਬਹਿਰੂਪੀਆ ਕਿਹਾ। ਤੁਸੀਂ ਕਿਹੜੀ ਕਮਿਊਨਿਟੀ ਨੂੰ ਖੁਸ਼ ਕਰਿਆ, ਕਿਹਦੇ ਦਬਾਅ ਥੱਲੇ ਕਰਿਆ, ਪੂਰੀ ਦੁਨੀਆ ਜਾਣਦੀ ਆ। ਕਿਉਂਕਿ ਅੱਜ ਮੈਂ ਆਵਾਜ਼ ਪਹਿਲੀ ਵਾਰ ਚੱਕੀ ਸੀ ਐਸਸੀ ਬੀਸੀ ਸਮਾਜ ਦੀ। ਕਿਆ ਟਰੈਕਟਰਾਂ ਦੇ ਨਾਲ ਤੁਹਾਡੇ ਦੋ ਬੋਲ ਇਹ ਨਹੀਂ ਨਿਕਲੇ ਕਿ ਤੁਸੀਂ ਆਟੋ ਵੰਡ ਦਿਓ? ਤੁਹਾਡੇ ਇਹ ਦੋ ਬੋਲ ਨਹੀਂ ਨਿਕਲੇ, ਤੁਸੀਂ ਰਿਕਸ਼ੇ ਵੰਡ ਦਿਓ? ਜਿਹੜੇ ਕਾਰਪੈਂਟਰ ਨੇ, ਵੈਲਡਰ ਨੇ, ਰਾਜ ਮਿਸਤਰੀ ਨੇ, ਮਜ਼ਦੂਰ ਨੇ, ਇਲੈਕਟ੍ਰੀਸ਼ੀਅਨ ਨੇ, ਜਿਹੜੇ ਵੱਖ-ਵੱਖ ਸਾਡੇ ਸਮਾਜ ਦੇ ਐਸਸੀ ਬੀਸੀ ਸਿੱਖ ਨੇ, ਉਹਨਾਂ ਦੇ ਨਾਲ ਤੁਸੀਂ ਵਿਤਕਰਾ ਕੀਤਾ। ਅੱਜ ਫੇਰ ਤੁਸੀਂ ਮੈਨੂੰ ਟਾਰਗੇਟ ਕੀਤਾ ਬਕਾਇਦਾ। ਕਿਉਂ? ਇਹਨਾਂ ਵਿਤਕਰਿਆਂ ਕਰਕੇ ਮਾਝੇ ਦੇ ਵਿੱਚ 90% ਜਿਹੜੇ ਐਸਸੀ ਬੀਸੀ ਸਮਾਜ ਹੈ, ਉਹ ਸਾਡਾ ਧਰਮ ਛੱਡ ਚੁੱਕਿਆ ਹੈ, ਉਹ ਕ੍ਰਿਸਚਨ ਹੋ ਚੁੱਕਿਆ। ਜੇ ਮੈਂ ਬਹਿਰੂਪੀਆ ਹਾਂ, ਤਾਂ ਤੁਸੀਂ ਅੱਜ ਦਾ ਤੁਹਾਡਾ ਬਿਆਨ, ਤੁਹਾਡੇ ਅੱਜ ਦੇ ਸ਼ਬਦ ਤੁਸੀਂ ਕਿਹੜੀ ਕਮਿਊਨਿਟੀ ਨੂੰ ਖੁਸ਼ ਕਰਕੇ ਕੀਤੇ ਨੇ, ਤੁਹਾਨੂੰ ਦੱਸਣਾ ਪਊਗਾ। ਪੂਰੀ ਦੁਨੀਆ ਨੂੰ ਪਤਾ ਚੱਲ ਗਿਆ ਕਿ ਤੁਸੀਂ ਹਿੰਦੂਆਂ ਤੇ ਸਨਾਤਨਾਂ ਕਰਕੇ ਤੁਸੀਂ ਮੈਨੂੰ ਬਹਿਰੂਪੀਆ ਕਿਹਾ, ਇਹ ਰੁਦਰਾਕਸ਼ ਦੀਆਂ ਮਾਲਾਂ ਕਰਕੇ ਕਿਹਾ। ਦੂਸਰਾ, ਤੁਸੀਂ ਕਿਸੇ ਵੀ ਮਾਝੇ ਦੇ ਵਿੱਚ ਐਸਸੀ ਬੀਸੀ ਨੂੰ ਦੁਬਾਰਾ ਤੁਸੀਂ ਧਰਮ ਵਿੱਚ ਲਿਆਉਣ ਦੀ ਗੱਲ ਨਹੀਂ ਕੀਤੀ। ਤੁਸੀਂ ਉਹਨਾਂ ਨੂੰ, ਅੱਜ ਮੈਂ ਕੀ ਕਿਹਾ ਸੀਗਾ ਕਿ ਜਿੱਥੇ ਟਰੈਕਟਰ ਵੰਡੇ ਜਾ ਰਹੇ ਨੇ, ਉਹ ਵੀ ਵੰਡੇ ਜਾ ਸਕਦੇ ਨੇ, ਲੇਕਿਨ ਤੁਸੀਂ ਅੱਜ ਮੈਨੂੰ ਬਹਿਰੂਪੀਆ ਕਰਾਰ ਦੇਤਾ।
ਲੇਕਿਨ ਗਿਆਨੀ ਹਰਪ੍ਰੀਤ ਸਿੰਘ ਬਾਰੇ ਕਿੰਨਾ ਕੂੜ ਪ੍ਰਚਾਰ ਹੋਇਆ, ਤੁਹਾਡੇ ਇੱਕ ਸ਼ਬਦ ਨਿਕਲੇ? ਹੁਣ ਆਪਣੀਆਂ ਇੱਥੇ ਤੱਕ ਕਹਿ ਦਿੱਤਾ ਗਿਆ ਕਿ ਵਿਦੇਸ਼ੀ ਯਾਤਰਾ ਦੇ ਵਿੱਚ ਨਾਲ ਲੜਕੀਆਂ ਨੂੰ ਲੈ ਕੇ ਜਾਂਦਾ ਰਿਹਾ। ਤੁਹਾਡੇ ਕੋਲ ਪ੍ਰੂਫ ਦੇ ਤੇ ਤੁਹਾਡੇ ਫੇਰ ਇੱਕ ਸ਼ਬਦ ਨਿਕਲਿਆ? ਵੱਖ-ਵੱਖ ਕਿੰਨੇ ਸਾਡੇ ਇੱਥੇ ਲੋਕ ਜਿਹੜੇ ਅੱਜ ਕਬਰਾਂ ਤੇ ਬੈਠ ਗਏ, ਜਿਹੜੇ ਆਪਣੇ ਧਰਮ ਤੇ ਮੁਸਲਮਾਨ ਬਣ ਗਏ, ਪੈਰਾਂ 'ਚ ਘੁੰਗਰੂ ਪਾ ਤੇ, ਫੇਰ ਤੁਸੀਂ ਉਹਨਾਂ ਨੂੰ ਸਰੋਪੇ ਦੇ ਰਹੇ ਹੋ, ਪਰਚੀਆਂ ਉਹਨਾਂ ਨੂੰ ਗਲ ਨਾਲ ਲਾ ਰਹੇ ਹੋ। ਤੁਹਾਡੇ ਇੱਕ ਸ਼ਬਦ ਨਿਕਲਿਆ? ਕਿੰਨੀ ਵਾਰ ਮੈਂ ਕਹਾਂ, ਕਿੰਨੇ ਐਸੇ ਲੋਕ ਨੇ ਜਿਹੜੇ ਸਮਾਜ ਦੇ ਵਿੱਚ ਅੱਜ ਧਰਮ ਪਰਿਵਰਤਨ ਦਾ ਹੋ ਗਿਆ, ਉਹਨਾਂ ਨੂੰ ਅੱਜ ਗਲ ਨਾਲ ਲਿਆ ਕੇ ਸਿੰਫਨੀ ਦੇ ਦੇਣੀ ਸੀ, ਨਹੀਂ ਗਿਆ। ਡੇਰਾਵਾਦ ਦੇ ਨਾਲ ਕਿੰਨੇ ਲੋਕਾਂ ਨੂੰ ਤੁਸੀਂ ਅੱਜ ਸਮਾਜ ਦੇ ਵਿੱਚ ਅੱਜ ਤੋੜ ਦਿੱਤਾ। ਧਰਮ ਨਾਲ ਜੋੜਨ ਦੀ ਗੱਲ ਕਰਨੀ ਸੀ ਕਿ ਤੋੜਨ ਦੀ ਗੱਲ ਕਰਨੀ ਸੀ? ਹਰਜੀਤ ਸਿੰਘ ਨੇ ਕਿਸੇ ਦਾ ਪੁੱਤ ਨਹੀਂ ਮਰਾਇਆ, ਹਰਜੀਤ ਸਿੰਘ ਨੇ ਕਿਸੇ ਗੁਰਦੁਆਰੇ ਤੇ ਅਟੈਕ ਨਹੀਂ ਕਰਾਇਆ, ਹਰਜੀਤ ਸਿੰਘ ਨੇ ਕਿਤੇ ਦੰਗੇ ਨਹੀਂ ਕਰਾਏ, ਹਰਜੀਤ ਸਿੰਘ ਨੇ ਕੋਈ ਚੋਰੀ ਨਹੀਂ ਕਰੀ, ਕੋਈ ਡਾਕਾ ਨਹੀਂ ਮਾਰਿਆ, ਕਿਸੇ ਗੋਲਕ ਨਹੀਂ ਲਈ, ਮੈਂ ਕਿਸੇ ਗੋਲਕ ਤੋਂ ਤਨਖਾਹ ਨਹੀਂ ਲਈ। ਲੇਕਿਨ ਤੁਸੀਂ ਕਿਸੇ ਪਾਰਟੀ ਕੁੱਲ ਜਮਾਤ ਨੂੰ ਖੁਸ਼ ਕੀਤਾ ਹੈ। ਔਰ ਮੈਨੂੰ ਪਤਾ ਹੈ ਤੁਸੀਂ ਸਮਝਦਾਰ ਹੋ, ਤੁਸੀਂ ਰਾਜਨੀਤਿਕ ਫੈਸਲੇ ਬੜੇ ਢੰਗ ਨਾਲ ਤੇ ਟੇਢੇ ਢੰਗ ਨਾਲ ਲੈਂਦੇ ਹੋ। ਮੈਨੂੰ ਕੋਈ ਚਿੰਤਾ ਨਹੀਂ ਕਿ ਗੁਰੂ ਹਰਗੋਬਿੰਦ ਸਾਹਿਬ ਦੀ ਨਜ਼ਰ ਦੇ ਵਿੱਚ ਮੈਂ ਬਿਲਕੁਲ ਸਾਫ਼ ਸੁਥਰਾ ਹਾਂ। ਮੈਂ ਉਹ ਸਿੱਖ ਹਾਂ ਜਿਹਨੇ ਰਾਸ਼ਟਰੀ ਸੰਤ ਦਾ ਖਿਤਾਬ ਲਿਆ। ਮੈਂ ਉਹ ਸਿੱਖ ਹਾਂ ਜਿਹਨੇ ਸਿੱਖ ਤੇ ਸਨਾਤਨ ਨੂੰ ਜੋੜਨ ਦੀ ਗੱਲ ਕਰੀ ਹੈ। ਮੈਂ ਉਹ ਸਿੱਖ ਹਾਂ ਜਿਹੜਾ ਪੰਜ ਕਕਾਰਾਂ ਦਾ ਧਾਰਨੀ ਹਾਂ। ਮੈਂ ਉਹ ਸਿੱਖ ਹਾਂ ਜਿਹਨੇ ਪੂਰੇ ਭਾਰਤ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰਿਆ। ਲੇਕਿਨ ਮੈਂ ਤੁਹਾਨੂੰ ਮਸ਼ਕਰੇ ਨਹੀਂ ਲਾਏ, ਤੁਹਾਡੇ ਪੈਰੀਂ ਹੱਥ ਨਹੀਂ ਲਾਏ, ਮੈਂ ਤੁਹਾਡੇ ਕੋਲ ਝੁਕਿਆ ਨਹੀਂ, ਤੁਹਾਤੇ ਮੰਗਿਆ ਨਹੀਂ, ਤਾਂ ਤੁਹਾਨੂੰ ਤਕਲੀਫ ਹੋਈ ਹੈ। ਤੁਹਾਨੂੰ ਇੱਕ ਗੱਲ ਦੀ ਹੋਰ ਤਕਲੀਫ ਹੋਈ ਹੋਊਗੀ। ਕਾਰਨ ਕੀ ਹੈ? ਪਿਛਲੇ ਦਿਨੀਂ ਮੈਂ ਬੱਲਾਂ ਗਿਆ ਸੀ ਸੰਤ ਮਹਾਰਾਜ ਨਰੈਣ ਦਾਸ ਮਹਾਰਾਜ ਜੀ ਕੋਲ। ਤੁਹਾਨੂੰ ਭਗਤ ਰਵਿਦਾਸ ਦੇ ਉਸ ਸਮਾਧ ਦੀ ਤਕਲੀਫ ਹੋਈ ਹੋਊਗੀ, ਤੁਹਾਨੂੰ ਡੇਰਾ ਮੁਖੀ ਦੇ ਜਾਣ ਦੀ ਹੋਈ ਹੋਊਗੀ, ਤੁਹਾਨੂੰ ਵੱਖ-ਵੱਖ ਸੰਪਰਦਾ ਵਿੱਚ ਮੇਰੇ ਵਿਚਰਨ ਦੀ ਤਕਲੀਫ ਹੋਈ ਹੋਊਗੀ। ਮੈਂ ਜੋੜੂੰਗਾ, ਤੋੜੂੰਗਾ ਨਹੀਂ, ਲੇਕਿਨ ਤੁਸੀਂ ਮੈਨੂੰ ਇੱਕ ਪਾਰਟੀ ਕੁੱਲ ਜਮਾਤ ਨੂੰ ਖੁਸ਼ ਕਰਨ ਵਾਸਤੇ ਇਹ ਸਿਆਸਤੀ ਜੋ ਬਿਆਨ ਦਿੱਤਾ ਹੈ, ਕਿੰਨੇ ਲੋਕ ਨੇ ਪੰਜਾਬ ਦੇ ਉਹ ਧੀਆਂ ਨੂੰ ਨਚਾਉਂਦੇ ਨੇ, ਕਿੰਨੇ ਲੋਕ ਨੇ ਜਿਹੜੇ ਅੱਜ ਕਬਰਾਂ ਤੇ ਜਾਂਦੇ ਨੇ, ਕਿੰਨੇ ਲੋਕ ਨੇ ਜਿਹੜੇ ਅੱਜ ਚਰਚ ਬਣਾ ਬੈਠ ਗਏ ਨੇ। ਮੈਂ ਕਿਸੇ ਧਰਮ ਦੀ ਨਹੀਂ ਗੱਲ ਕਰਦਾ, ਆਪਣੇ ਸਮਾਜ ਦੀ ਗੱਲ ਕਰਦਾ। ਲੇਕਿਨ ਤੁਹਾਨੂੰ ਜੇ ਇਹਨਾਂ ਗੱਲਾਂ ਦੀ ਤਕਲੀਫ ਹੈ, ਤੁਸੀਂ ਜੇ ਕਿਸੇ ਨੂੰ ਆਪਣੇ ਖੁਸ਼ ਕਰਨਾ ਹੈ, ਤੁਸੀਂ ਕਿਸੇ ਸਮਾਜ ਨੂੰ ਖੁਸ਼ ਕਰਨਾ ਹੈ, ਤੁਹਾਨੂੰ ਮੁਬਾਰਕ ਹੈ। ਲੇਕਿਨ ਸੱਚ ਦੀ ਆਵਾਜ਼ ਨੂੰ ਮੈਂ ਬੁਲੰਦ ਕਰੂੰਗਾ। ਮੈਨੂੰ ਤੁਸੀਂ ਕਿੱਡੇ ਵੱਡੇ ਫੈਸਲੇ ਲੈ ਲਓ, ਮੈਨੂੰ ਕੋਈ ਪਰਵਾਹ ਨਹੀਂ। ਮੈਂ ਗੁਰੂ ਹਰਗੋਬਿੰਦ ਸਾਹਿਬ ਦਾ ਬੱਚਾ ਹਾਂ। ਮੈਂ ਕਿਸੇ ਤਨਖਾਹੀਏ, ਕਿਸੇ ਪਾਰਟੀ ਕੁੱਲ ਇੰਪਲਾਈ ਦਾ ਬੱਚਾ ਨਹੀਂ ਹੈ। ਤੁਸੀਂ ਗੌਰਮੈਂਟ ਇੰਪਲਾਈ ਹੋ। ਕਿਹਦੇ ਇੰਪਲਾਈ ਹੋ? ਐਸਜੀਪੀਸੀ ਦੇ। ਮਿੰਟ ਵਿੱਚ ਬਦਲੇ ਜਾਂਦੇ ਨੇ, ਮਿੰਟ ਵਿੱਚ ਲਾਏ ਜਾਂਦੇ ਨੇ। ਪੂਰੀ ਕੌਮ ਪਿੱਛੇ 4 ਮਹੀਨੇ ਨਹੀਂ, 2 ਸਾਲ ਵੀਰਾਨ ਹੋਈ ਆ। ਮੈਂ ਇਹੀ ਕਹਾਂਗਾ, ਅਜਿਹੇ ਫੈਸਲੇ ਤੁਹਾਡੇ ਇਹਨਾਂ ਐਸਸੀਬੀਸੀ ਸਮਾਜ ਨੂੰ ਨੀਚਾ ਦਿਖਾਉਣ, ਦੱਬਣ ਵਾਸਤੇ ਲਏ ਗਏ ਨੇ। ਤੁਸੀਂ ਉਹ ਧੱਕਾ ਕੀਤਾ ਮੇਰੇ ਨਾਲ। ਮੈਂ ਕਹਾਂਗਾ, ਗੁਰੂ ਹਰਗੋਬਿੰਦ ਸਾਹਿਬ ਤੁਹਾਨੂੰ ਸਮਾਂ ਦੇ ਰਿਹਾ, ਤੁਸੀਂ ਉੱਤੇ ਡਰ ਕੇ ਫੈਸਲੇ ਲਓ। ਤੁਸੀਂ ਗਰੀਬਾਂ ਦੀ ਬਾਂਹ ਫੜਨੀ ਤੀ, ਤੁਸੀਂ ਗਰੀਬਾਂ ਦੀ ਆਵਾਜ਼ ਚੱਕਣ ਦੀ ਬੰਦ ਕਰ ਰਹੇ ਹੋ। ਮਾਫ ਕਰਨਾ, ਇਸ ਗੱਦੀ ਤੇ ਬੈਠ ਕੇ ਅਜਿਹੇ ਸ਼ਬਦ ਤੁਹਾਡੇ ਨਹੀਂ ਪਸੰਦ। ਕਿਆ ਤਾਂ ਤੁਸੀਂ ਮੰਦਰਾਂ 'ਚ ਨਹੀਂ ਜਾਓਗੇ? ਕਿਆ ਤੁਸੀਂ ਪੰਡਤਾਂ ਦੀ ਗੋਲਕ ਨਹੀਂ ਲੈ ਰਹੇ? ਅੱਜ ਗੋਲਕ ਦੇ ਵਿੱਚ ਜਿੰਨੇ ਸਨਾਤਨੀ ਹਿੰਦੂ ਪੈਸੇ ਪਾਉਂਦੇ ਨੇ, ਓਨੇ ਸਿੱਖ ਨਹੀਂ ਪਾਉਂਦੇ। ਕਿਆ ਉਹਨਾਂ ਤੇ ਤੁਹਾਨੂੰ ਕੋਈ ਤਕਲੀਫ ਨਹੀਂ? ਸ਼ਰਾਬੀਆਂ ਦੇ ਪੈਂਦੇ ਨੇ, ਚੋਰਾਂ ਦੇ ਪੈਂਦੇ ਨੇ, ਡਾਕੂਆਂ ਦੇ ਪੈਂਦੇ ਨੇ, ਕਲਾਕਾਰਾਂ ਦੇ ਪੈਂਦੇ ਨੇ। ਉਹ ਅਸੀਂ ਤਾਂ ਦਸਾਂ ਨੌਂ ਦੀ ਕਿਰਤ ਕਰਕੇ ਸੇਵਾ ਕਰਦੇ ਰਹੇ ਹਾਂ। ਕਿਤੇ ਚਮਕੌਰ ਸਾਹਿਬ ਜਾ ਕੇ ਪੁੱਛ ਕੇ ਦੇਖਿਓ। ਮੈਨੂੰ ਬੜਾ ਦੁੱਖ ਹੋਇਆ ਕਿ ਤੁਸੀਂ ਉਸ ਪੋਸਟ ਨੂੰ, ਉਸ ਸਤਿਕਾਰਯੋਗ ਗੱਦੀ ਨੂੰ ਅੱਜ ਫੇਰ ਢਾਹ ਲਾਈ ਹੈ। ਮਾਫ ਕਰਨਾ ਸਿੰਘ ਸਾਹਿਬ, ਤੁਸੀਂ ਇੱਕ ਜਮਾਤ ਨੂੰ ਖੁਸ਼ ਕਰਿਆ, ਤੁਸੀਂ ਮੇਰੇ ਨਾਲ ਧੱਕਾ ਕੀਤਾ, ਮੈਨੂੰ ਇੱਕ ਨੋਟਿਸ ਨਹੀਂ ਕਰਿਆ। ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ। ਮੈਂ ਮਜ਼ਲੂਮਾਂ ਦੀ, ਹਿੰਦੁਸਤਾਨ ਦੀ, ਰਾਸ਼ਟਰ ਦੀ, ਖਾਲਿਸਤਾਨ ਦੇ ਅਗੇਂਸਟ, ਇੱਕ ਹੋਰ ਕਹਿਣਾ, ਫੈਸਲਾ ਲੈਣਾ ਪੰਨੂ ਦੇ ਅਗੇਂਸਟ ਲਓ, ਉਹਨਾਂ ਲੋਕਾਂ ਦੇ ਅਗੇਂਸਟ ਲਓ ਜਿਹੜੇ ਤਿਰੰਗੇ ਦਾ ਨੁਕਸਾਨ ਕਰਦੇ ਨੇ, ਉਹਨਾਂ ਦਾ ਲਓ ਜਿਹੜੇ ਤਿਰੰਗੇ ਨੂੰ ਪਾੜਦੇ ਨੇ, ਉਹਨਾਂ ਦੇ ਬਰਖਲਾਫ ਜਾਓ ਜਿਹੜੇ ਨਸ਼ੇ ਦੇ ਤਸਕਰ ਨੇ। ਮੇਰੇ ਖਿਲਾਫ ਤੈਨੂੰ ਬੋਲਣ ਦੀ ਇਹ ਲੋੜ ਪੈ ਗਈ ਕਿ ਇੱਕ ਸਿੰਘ ਸਾਹਿਬ ਨੂੰ, ਹਰਜੀਤ ਸਿੰਘ ਦੀ ਛੋਟੇ ਜਿਹੇ ਨਿਮਾਣੇ ਬੰਦੇ ਦੀ ਗੱਲਾਂ, ਕਿਤੇ ਨਾ ਕਿਤੇ ਤੁਹਾਨੂੰ ਡਰ ਬੈਠ ਗਿਆ, ਕਿਉਂਕਿ ਇਹ ਵਿਅਕਤੀ, ਇਹ ਹਰਜੀਤ ਸਿੰਘ ਇੱਕ ਦਿਨ ਕੌਮ ਦੀ ਨੁਮਾਇੰਦਗੀ, ਉਸ ਦਬਲੇ ਕੁਚਲੇ ਲੋਕਾਂ ਦੀ ਨੁਮਾਇੰਦਗੀ ਕਰੂੰਗਾ। ਇਹ ਤੁਸੀਂ ਅੱਜ ਮੈਨੂੰ ਵੱਡਾ ਕੀਤਾ, ਮੈਨੂੰ ਛੋਟਾ ਨਹੀਂ ਕੀਤਾ। ਵਾਹਿਗੁਰੂ ਜੀ ਕਾ ਖਾਲਸਾ।